Hondh-Chillar ਕਤਲੇਆਮ ਮਾਮਲੇ ਵਿੱਚ Haryana ਸਰਕਾਰ ਤੋਂ ਮੁਆਵਜ਼ਾ ਨਹੀਂ ਲਿਆ ਜਾਵੇਗਾ। ਗੁੜਗਾਉਂ ਦੇ ਮਦਨਪੁਰੀ ਇਲਾਕੇ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਹੈ। ਗੁਰਦੁਆਰਾ ਪ੍ਰਬੰਧਕਾਂ ਨੇ ਕਿਹਾ ਹੈ ਕਿ ਕਮੇਟੀ ਕਿਸੇ ਵੀ ਸਰਕਾਰ ਕੋਲੋਂ ਕੋਈ ਵੀ ਮੁਆਵਜ਼ਾ ਨਹੀਂ ਮੰਗੇਗੀ ਅਤੇ ਨਾ ਹੀ ਮਿਲੇ ਹੋਏ ਪੈਸਿਆਂ ਨੂੰ ਗੁਰਦੁਆਰਿਆਂ ਦੇ ਵਿੱਚ ਵਰਤੇਗੀ। ਗੁੜਗਾਉਂ ਦੇ ਮਦਨਪੁਰੀ ਇਲਾਕੇ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੋਂਦ ਚਿੱਲੜ ਕਾਂਡ ਦੀ ਸੁਣਵਾਈ ਕਰ ਰਹੀ ਅਦਾਲਤ ਵਿੱਚ ਅਰਜ਼ੀ ਪਾ ਕੇ ਮੁਆਵਜ਼ਾ ਨਾ ਲੈਣ ਦਾ ਫੈਸਲਾ ਕੀਤਾ ਹੈ। ਇੱਕ ਮੈਂਬਰੀ ਕਮਿਸ਼ਨ ਦੇ ਜੱਜ ਟੀ.ਪੀ. ਗਰਗ ਦੀ ਅਦਾਲਤ ਦੇ ਵਿੱਚ ਇਹ ਫੈਸਲਾ ਚੱਲ ਰਿਹਾ ਹੈ। ਇਸ ਅਰਜ਼ੀ ਤੋਂ ਇਲਾਵਾ ਗੁੜਗਾਉਂ ਦੇ ਨਾਲ ਸੰਬੰਧਿਤ 1984 ਦੇ ਸਾਰੇ ਮਾਮਲਿਆਂ ਦੀ 22 ਅਗਸਤ ਨੂੰ ਸੁਣਵਾਈ ਪੂਰੀ ਹੋ ਜਾਵੇਗੀ। ਹੋਂਦ ਚਿੱਲੜ ਮਾਮਲਾ ਕੀ ਹੈ, ਇੱਕ ਵਾਰ ਇਹ ਵੀ ਤੁਹਾਨੂੰ ਦੁਹਰਾ ਦਿੰਦੇ ਆ। ਹੋਂਦ ਚਿੱਲੜ ਵਿੱਚ ਆਖਰ ਹੋਇਆ ਕੀ ਸੀ, ਕਿਸ ਤਰ੍ਹਾਂ 32 ਸਿੱਖਾਂ ਨੂੰ ਕਤਲ ਕੀਤਾ ਗਿਆ ਸੀ? 1984 ਦੇ ਵਿੱਚ ਹੋਂਦ ਚਿੱਲੜ 'ਚ 32 ਸਿੱਖਾਂ ਦਾ ਕਤਲ ਕੀਤਾ ਗਿਆ ਸੀ। ਪੂਰੇ ਪਿੰਡ ਦੀ ਹੋਂਦ ਹੀ ਮਿਟਾ ਕੇ ਰੱਖ ਦਿੱਤੀ ਗਈ ਸੀ। ਹੋਂਦ ਚਿੱਲੜ ਵਿੱਚ ਇੱਕ ਕਤਲੇਆਮ ਹੋਇਆ ਸੀ। ਸਾਲ 2011 ਵਿੱਚ ਹੋਈ ਸੀ ਹੋਂਦ ਚਿੱਲੜ ਪਿੰਡ ਦੀ ਖੋਜ। ਇਨਸਾਫ ਦੇ ਲਈ SGPC ਤੇ ਹੋਰ ਸਿੱਖ ਜਥੇਬੰਦੀਆਂ ਇਕਜੁੱਟ ਹੋਈਆਂ ਸਨ। ਅਦਾਲਤ ਦੇ ਵੀ ਦਰਵਾਜ਼ਾ ਖਟਖਟਾਇਆ ਗਿਆ। ਯਾਦਗਾਰ ਬਣਾਉਣ ਦੇ ਲਈ ਨੀਂਹ ਪੱਥਰ ਵੀ ਰੱਖਿਆ ਜਾ ਚੁੱਕਿਆ ਹੈ।